ਪ੍ਰਧਾਨਗੀ ਮੰਡਲ 'ਚ ਸੁਭਾਈਮਾਨ ਬਹੁਤ ਹੀ ਨਾਮਚੀਨ ਸ਼ਖਸੀਅਤਾਂ ਜੰਗ ਬਹਾਦਰ ਗੋਇਲ ਸਾਹਿਬ, ਤਰਸੇਮ ਬਸ਼ਰ ਜੀ, ਪੁਸਤਕ ਦੇ ਲੇਖਕ ਮਨਜੀਤ ਸਿੰਘ ਬੱਲ ਜੀ, ਪ੍ਰਧਾਨਗੀ ਕਰ ਰਹੇ ਅੱਜ ਦੀ ਸਭਾ ਦੀ ਸ਼੍ਰੀ ਪਾਲ ਅਜਮੀ ਜੀ ਔਰ ਸਟੇਜ ਦੇ ਧਨੀ ਤੇ ਸੁਭਾਅ ਦੇ ਫਨੀ ਸੁਖਵਿੰਦਰ ਸਿੰਘ ਮਲਿਕ ਜੀ ਤੇ ਸਾਹਮਣੇ ਬੈਠੇ ਦੋਸਤੋ, ਮੈਨੂੰ ਇਸ ਪੁਸਤਕ ਤੇ ਕੁਝ ਬੋਲਣ ਦਾ ਸੁਭਾਗ ਪ੍ਰਾਪਤ ਹੋਇਆ ਹੈ, ਕਿਉਂਕਿ ਕਿਤਾਬ ਤੇ ਬੋਲਣ ਦਾ ਇੱਕ ਆਲੋਚਨਾਤਮਕ ਨਜ਼ਰੀਆ ਹੁੰਦਾ ਹੈ, ਇੱਕ ਪਾਠਕ ਦਾ ਨਜ਼ਰੀਆ ਹੁੰਦਾ ਹੈ। ਆਲੋਚਨਾਤਮਕ ਜਿਹੜਾ ਨਜ਼ਰੀਆ ਹੈ ਉਹ ਬੜਾ ਔਖਾ ਵੀ ਹੁੰਦਾ ਔਰ ਬੜਾ ਨੀਰਸ ਵੀ ਹੁੰਦਾ ਹੈ। ਕਈ ਵਾਰੀ ਕੁਝ ਆਲੋਚਕ ਜਿਹੜੇ ਨੇ ਉਹ ਕਿਤਾਬ ਤੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਦਿੰਦੇ ਨੇ ਕਿ ਜਿਹਨਾਂ ਪੁਸਤਕ ਲਿਖੀ ਹੁੰਦੀ ਹੈ ਉਹ ਫਿਰ ਮੁੜ ਕੇ ਬਹੁਤ ਪੁਸਤਕ ਨਹੀਂ ਲਿਖਦਾ, ਕਿਉਂਕਿ ਉਸ ਦੀ ਉੱਥੇ ਐਸੀ ਖਿਚਾਈ ਕੀਤੀ ਜਾਂਦੀ ਹੈ ਆਲੋਚਕਾਂ ਵੱਲੋਂ ਕਿ ਬੰਦਾ ਸੋਚਦਾ ਕਿ ਇਹਦੇ ਨਾਲੋਂ ਨਾ ਲਿਖਿਆ ਜਾਵੇ। ਪਰ ਮੈਂ ਤਾਂ ਇਸ ਪੁਸਤਕ ਦੀ ਜਿਹੜੀ ਸਮੀਖਿਆ ਇੱਕ ਪਾਠਕ ਵਜੋਂ ਕੀਤੀ ਹੈ, ਡਾਕਟਰ ਬੱਲ ਨੇ ਦੱਸਿਆ ਕਿ 13 ਪੁਸਤਕਾਂ ਲਿਖ ਚੁੱਕੇ ਨੇ, 14ਵੀਂ ਇਹ ਹੈ ਉਹਨਾਂ ਦੀ ਪੁਸਤਕ। ਡਾਕਟਰ ਬੱਲ ਇੱਕ ਸਾਹਿਤਕਾਰ ਵੀ ਹੈ, ਸਿਹਤਕਾਰ ਵੀ ਹੈ, ਫਿਲਮਸਾਜ਼ ਵੀ ਹੈ, ਸੰਗੀਤਕਾਰ ਵੀ ਹੈ, ਚੰਗਾ ਬੰਸਰੀ ਵਾਦਨ ਕਰਦੇ ਨੇ। ਜਿਹੜੇ ਗੁਣ ਸਾਨੂੰ ਨਹੀਂ ਪਤਾ ਕਿਹੜੇ ਕਿਹੜੇ ਹੋਰ ਵੀ ਉਹਨਾਂ ਦੇ ਗੁਣ ਨੇ। ਮੈਂ ਸਮਝਦਾ ਕਿ ਇੰਨੇ ਗੁਣ ਇੱਕ ਵਿਅਕਤੀ ਦੇ ਵਿੱਚ ਹੋਣੇ ਬਹੁਤ ਵੱਡੀ ਗੱਲ ਹੈ। ਇੱਕ ਬੰਦਾ ਜਿਹੜਾ ਇੱਕ ਮਨੁੱਖੀ ਜੀਵਨ 'ਚ ਇੰਨੀਆਂ ਜ਼ਿੰਦਗੀਆਂ ਜਿਉ ਰਿਹਾ ਹੈ, ਉਹਨੂੰ ਰੱਬ ਵੱਲੋਂ ਕੋਈ ਨਾ ਕੋਈ ਵਰਦਾਨ ਜਿਹੜਾ ਹੈ ਉਹ ਤਾਂ ਹੋਏਗਾ। ਇੱਕ ਮਿੱਥ ਹੈ ਕਿ ਜਦੋਂ ਬੰਦੇ ਨੇ ਇਸ ਧਰਤੀ 'ਤੇ ਆਉਣਾ ਹੁੰਦਾ ਹੈ ਤਾਂ ਜਿਹੜੀ ਸਾਡੀ ਬਿੱਧ ਮਾਤਾ ਹੈ ਉਹ ਬੰਦੇ ਦੀ ਲੇਖ ਲਿਖਦੀ ਹੈ, ਔਰ ਲੇਖ ਲਿਖਦੀ ਹੈ ਉਹ ਪਿੱਛੇ ਨੂੰ ਹੱਥ ਕਰਕੇ, ਉਹ ਪਿੱਛੇ ਹੱਥ ਕਰਕੇ ਲੇਖ ਲਿਖਦੀ ਤਾਂ ਕਿ ਮੈਨੂੰ ਲੇਖ ਲਿਖਣ ਵੇਲੇ ਕਿਸੇ ਨਾਲ ਵਿਤਕਰਾ ਨਾ ਕਰਨਾ ਪੈ ਜਾਏ। ਉਹ ਜਿਹੜੇ ਬਿੱਧ ਮਾਤਾ ਲੇਖ ਲਿਖਦੀ ਹੈ ਉਹ ਫਿਰ ਜਿਹੜੀ ਲੇਖ ਵਾਲਾ ਇਹਦਾ ਫਾਈਲ ਹੁੰਦੀ ਹੈ ਉਹ ਫਿਰ ਰੱਬ ਕੋਲ ਜਾਂਦੀ ਹੈ। ਰੱਬ ਉਹਦੇ ਲੇਖ ਦੇਖ ਦੇਖ ਕੇ ਜੇ ਤਾਂ ਉਹਦੇ 'ਚ ਕੋਈ ਗੁਣ ਪਾਉਣਾ ਬੰਦੇ 'ਚ, ਫਿਰ ਉਹ ਆਪਣਾ ਜਿਹੜਾ ਰੱਬ ਹੈ ਉਹਦੇ ਦਰਬਾਰ 'ਚ ਇੱਕ ਕੋਲਾ, ਇੱਕ ਭੱਠੀ ਹੈ, ਉਹਦੇ 'ਚ ਕੋਲੇ ਭਖਦੇ ਨੇ। ਜਿਹਨੂੰ ਪਰਮਾਤਮਾ ਨੇ ਚੰਗਾ ਗੁਣ ਦੇਣਾ ਹੁੰਦਾ ਹੈ ਉਹ ਜਿਹੜਾ ਭਖਦਾ ਕੋਲਾ ਉਹਦੇ ਪੱਲੇ ਪਾ ਦਿੰਦਾ ਹੈ, ਜਿਸ ਨੂੰ ਨਹੀਂ ਦੇਣਾ ਹੁੰਦਾ ਉਹਦੇ ਪੱਲੇ ਸੁਆਹ ਦੀ ਮੁੱਠੀ ਪਾ ਦਿੰਦਾ ਹੈ। ਮੈਂ ਸਮਝਦਾ ਕਿ ਡਾਕਟਰ ਬੱਲ ਦੇ ਹਿੱਸੇ ਬਹੁਤ ਵੱਡਾ ਦਗਦਾ ਕੋਲਾ ਆਇਆ, ਜਿਹੜੇ ਕਿ ਹੁਣ ਲੋਕਾਂ ਨੂੰ ਜ਼ਿੰਦਗੀ 'ਚ ਹਮੇਸ਼ਾ ਹੀ ਉਹ ਹਰ ਜਿਹੜੀ ਰਹੇ। ਇਸ ਪੁਸਤਕ ਬਾਰੇ, ਪੁਸਤਕ ਦੇ ਵਿੱਚ ਬਹੁਤ ਕਿਸਮ ਦੇ ਲੇਖ ਨੇ। ਜਿਹੜਾ ਉਹਨਾਂ ਦਾ ਮੇਨ ਭਾਗ ਹੈ, ਉਹ ਉਹਨਾਂ ਦੀ ਪਾਕਿਸਤਾਨੀ ਫੇਰੀ ਨਾਲ ਸੰਬੰਧਿਤ ਹੈ। ਉਸ ਤੋਂ ਇਲਾਵਾ ਉਹਨਾਂ ਦੇ ਕੁਝ ਜੀਵਨ ਨਾਲ ਸੰਬੰਧਿਤ ਘਟਨਾਵਾਂ ਨੇ, ਕੁਝ ਵੱਡੀਆਂ ਸ਼ਖਸੀਅਤਾਂ ਨਾਲ ਸੰਬੰਧਿਤ ਲੇਖ ਨੇ ਉਹਨਾਂ ਦੇ, ਕੁਝ ਹੋਰ ਲੇਖ ਨੇ ਜਿਹੜੇ ਛੋਟੀਆਂ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਨਿੱਤ ਦੀਆਂ ਯਾਦਾਂ ਨੇ ਸੈਰ ਕਰਨ ਦੀਆਂ ਜਾਂ ਹੋਰ, ਉਹ ਕੁਝ ਉਸ ਤਰ੍ਹਾਂ ਦੇ ਉਹਨਾਂ ਨੇ ਜਿਹੜੇ ਸੰਸਮਰਨ ਜਿਹੜੇ ਨੇ ਲਿਖੇ ਨੇ। ਤੋ ਬਹੁਤੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹਨਾਂ ਦੇ ਅਤੀਤ ਬਾਰੇ ਨੇ, ਉਹਨਾਂ ਨੇ ਆਪਣੇ ਅਤੀਤ ਨੂੰ ਯਾਦ ਕੀਤਾ ਹੈ। ਬਸ਼ਰ ਸਾਹਿਬ ਕਹਿੰਦੇ ਨੇ ਕਿ ਤੁਸੀਂ ਆਪਣੇ ਅਤੀਤ ਵਿੱਚ ਵਾਪਸ ਨਹੀਂ ਜਾ ਸਕਦੇ। ਚੰਗੀ ਗੱਲ ਹੈ, ਕਿਉਂਕਿ ਅਤੀਤ ਤਾਂ ਲੰਘ ਗਿਆ ਹੁੰਦਾ ਹੈ, ਉਹਦੇ ਵਾਪਸ ਜਾਣਾ ਔਖਾ ਹੁੰਦਾ ਹੈ। ਪਰ ਡਾਕਟਰ ਬੱਲ ਵਰਗੇ ਲੇਖਕ ਜਿਹੜੇ ਨੇ ਉਹ ਆਪਣੇ ਅਤੀਤ ਨੂੰ ਆਪਣੀਆਂ ਯਾਦਾਂ 'ਚ ਲਿਖ ਕੇ ਆਪਣੇ ਮੁੱਠੀ 'ਚ ਬੰਦ ਕਰ ਲੈਂਦੇ ਆ। ਉਹ ਆਪਣੇ ਅਤੀਤ ਨੂੰ ਜਦੋਂ ਚਾਹਣ ਉਹ ਮਾਣ ਸਕਦੇ ਆ ਔਰ ਦੂਜਿਆਂ ਨੂੰ ਵੀ ਮਾਣਨ ਦਾ ਮੌਕਾ ਜਿਹੜਾ ਉਹ ਦੇ ਸਕਦੇ ਆ। ਮੈਂ ਸਮਝਦਾ ਕਿ ਅਤੀਤ ਜਿਹੜਾ ਹੈ, ਜਿਹੜਾ ਸਾਡਾ ਅਤੀਤ ਹੈ, ਭਾਵੇਂ ਲੰਘ ਗਿਆ, ਪਰ ਉਸ ਨੂੰ ਅਸੀਂ ਆਪਣੇ ਜੀਵਨ ਤੋਂ ਮਨਫੀ ਨਹੀਂ ਕਰ ਸਕਦੇ। ਅਤੀਤ ਜਿਹੜਾ ਲੰਘ ਗਿਆ, ਗੁਰਬਾਣੀ 'ਚ ਅਤੀਤ ਦੀ ਇੱਕ ਹੋਰ ਪਰਿਭਾਸ਼ਾ ਵੀ ਹੈ। ਗੁਰਬਾਣੀ ਕਹਿੰਦੀ ਹੈ ਜਿਹੜਾ ਹੈ ਨਾ ਮਨ ਮੇਰੋ, ਉਹ ਹੈ ਕਿ ਉਹਦੀ ਲਾਸਟ ਲਾਈਨ ਹੈਗਾ ਕਿ ਮੈਂ ਦੀਵਾਨਾ ਭਇਆ ਅਤੀਤ। ਉੱਥੇ ਮਤਲਬ ਹੈ ਕਿ ਬੰਦਾ ਰੱਬ ਨੂੰ ਕਹਿੰਦਾ ਕਿ ਮੈਂ ਦੀਵਾਨਾ ਭਇਆ ਅਤੀਤ। ਅਤੀਤ ਦਾ ਮਤਲਬ ਜਿਹੜਾ ਸੁੰਨ ਸਮਾਧ ਵਿੱਚ ਹੋਵੇ, ਜਿਹੜਾ ਦੁਨੀਆ ਤੋਂ ਵੱਖ ਹੋ ਗਿਆ ਹੋਵੇ, ਉਹਦਾ ਲੈ ਦੇ ਕੇ ਮਤਲਬ ਇਹੀ ਹੈ ਕਿ ਅਤੀਤ ਉਹ ਹੈ ਬੰਦਾ ਜਿਹੜਾ ਸੁੰਨ ਸਮਾਧ ਵਿੱਚ ਬੈਠਾ, ਕੁਝ ਸੋਚ ਨਹੀਂ ਰਿਹਾ, ਕੁਝ ਕਰ ਨਹੀਂ ਰਿਹਾ। ਤੋ ਜਿਹੜਾ ਅਤੀਤ ਸਮਾਂ ਹੁੰਦਾ ਹੈ ਉਹ ਵੀ ਜਿਹੜਾ ਲੰਘ ਚੁੱਕਿਆ ਹੁੰਦਾ, ਉਹਦੇ 'ਚ ਵੀ ਕੁਝ ਨਹੀਂ ਹੋ ਰਿਹਾ ਹੁੰਦਾ। ਇਸ ਕਰਕੇ ਜਿਹੜਾ ਇਹ ਅਤੀਤ ਹੈ ਜਾਂ ਉਹ ਅਤੀਤ ਹੈ, ਇੱਕੋ ਹੀ ਚੀਜ਼ ਹੈ। ਪਰ ਜਿੰਨੇ ਅਸੀਂ ਤੁਸੀਂ ਬੈਠੇ ਹਾਂ, ਸਾਡੇ ਵਿੱਚ ਕਿਉਂਕਿ ਅਤੀਤ ਸਮਾਂ ਨਹੀਂ ਹੁੰਦਾ, ਜਿਹੜੇ ਸਾਡੇ ਬਜ਼ੁਰਗ ਨੇ ਉਹ ਵੀ ਸਾਡਾ ਅਤੀਤ ਹੈ, ਜਿਹੜਾ ਸਾਡਾ ਇਤਿਹਾਸ ਹੈ ਉਹ ਵੀ ਸਾਡਾ ਅਤੀਤ ਹੈ। ਉਹ ਜਿਹੜੇ ਸਾਡੇ ਬਜ਼ੁਰਗ, ਜਿਹੜੇ ਸਾਡੇ ਪੂਰਵਜ ਹੋਏ ਨੇ, ਉਹ ਸਾਡੇ ਪੂਰਵਜਾਂ ਦੇ ਅੰਦਰ ਜਿਹੜੇ ਗੁਣ ਔਗਣ ਜਿਹੜੇ ਸੀ, ਉਹ ਪੀੜ੍ਹੀ ਦਰ ਪੀੜ੍ਹੀ ਟਰੈਵਲ ਕਰਕੇ ਸਾਡੀ ਸ਼ਖਸੀਅਤ ਵਿੱਚ ਉਸ ਦੀ ਜਿਹੜਾ ਤਸਵੀਰੀ ਗੁਣ ਹੈ ਉਹ ਸਾਡੀ ਸ਼ਖਸੀਅਤ ਵਿੱਚ ਹੁੰਦਾ ਹੈ। ਜੇ ਅੱਜ ਅਸੀਂ ਜੋ ਅੱਜ ਜਿਹੜਾ ਅਸੀਂ ਮੈਂ ਖੜਾ ਹਾਂ, ਅੱਜ ਤੁਸੀਂ ਵਰਤਮਾਨ ਹੋ, ਤੁਹਾਡੇ ਇਸ ਵਰਤਮਾਨ ਦੇ ਵਿੱਚ ਅਤੀਤ ਦੇ ਗੁਣ ਜਿਹੜੇ ਨੇ ਉਹ ਪਏ ਨੇ। ਅਚੇਤ ਸੁਚੇਤ ਹਰ ਬੰਦੇ ਦੀ ਮਾਨਸਿਕ ਤੇ ਸਰੀਰਕ ਬਣਤਰ ਦੇ ਵਿੱਚ ਉਸਦੇ ਬਜ਼ੁਰਗਾਂ ਦੇ ਜਿਹੜੇ ਉਹਨਾਂ ਗੁਣ ਔਗਣਾਂ ਦੇ ਅਤੀਤ ਜਿਹੜੇ ਬੀਜ ਹੁੰਦੇ ਨੇ ਉਹ ਚੇਤ ਰੂਪ ਵਿੱਚ ਪਏ ਹੁੰਦੇ ਨੇ।
ਕਿ ਅਤੀਤ ਜਿਹੜਾ ਹੈ ਉਹ ਕੌਮਾਂ ਦਾ ਇਤਿਹਾਸ ਵੀ ਹੁੰਦਾ ਹੈ। ਜਿਸ ਕੌਮ ਦਾ ਇਤਿਹਾਸ ਜਿਹੜਾ ਹੈ ਉਹ ਕਿਸੇ ਸੰਘਰਸ਼ ਚੋਂ ਲੰਘ ਕੇ ਆਇਆ ਹੋਵੇ, ਉਹ ਕੌਮਾਂ ਜਦੋਂ ਕਿਸੇ ਸੰਘਰਸ਼ ਫਸਦੀਆਂ ਨੇ, ਜਦੋਂ ਉਹਨਾਂ ਨੂੰ ਕੋਈ ਸੰਕਟ ਖੜਾ ਹੁੰਦਾ ਕਿਸੇ ਕੌਮ ਨੂੰ, ਫਿਰ ਉਹ ਕੌਮ ਆਪਣੇ ਇਤਿਹਾਸ ਵੱਲ ਦੇਖਦੀ ਹੈ ਕਿ ਜੇ ਉਹਨਾਂ ਦਾ ਇਤਿਹਾਸ ਕਿਸੇ ਸੰਘਰਸ਼ ਚੋਂ ਲੰਘ ਕੇ ਆਇਆ ਹੋਵੇਗਾ, ਫਿਰ ਉਸ ਇਤਿਹਾਸਿਕ ਘਟਨਾਵਾਂ ਨੂੰ ਯਾਦ ਕਰਕੇ ਜਿਹੜੀਆਂ ਕੌਮਾਂ ਨੇ ਉਸ ਸੰਕਟ ਚੋਂ ਲੰਘ ਜਾਂਦੀਆਂ ਨੇ। ਸੋ ਇਤਿਹਾਸ ਸਮਾਂ ਵੀ ਹੈ, ਇਤਿਹਾਸ ਸਾਡੇ ਪੂਰਵਜ ਵੀ ਨੇ, ਇਤਿਹਾਸ ਅਤੀਤ ਸਾਡਾ ਇਤਿਹਾਸ ਵੀ ਹੈ। ਇੱਕ ਹੋਰ ਵੀ ਗੱਲ ਕਹੀ ਜਾਂਦੀ ਹੈ ਕਿ ਪਹਿਲੇ ਸਮਿਆਂ ਦੇ ਵਿੱਚ ਜਿਹੜਾ ਮਨੁੱਖ ਸੀ ਉਹ ਸਿਰਫ ਵਰਤਮਾਨ ਵਿੱਚ ਜਿਉਂਦਾ ਸੀ। ਜਦੋਂ ਤੋਂ ਟੈਕਨੋਲੋਜੀ ਵਧੀ ਹੈ, ਲੋਕਾਂ ਦੇ ਬਾਹਰ ਜਾਣ ਦਾ ਰੁਝਾਨ ਵਧਿਆ ਹੈ, ਪੈਸੇ ਕਮਾਉਣ ਦੀ ਹੋੜ ਲੱਗੀ ਹੈ, ਮਨੁੱਖ ਬਹੁਤ ਚੇਤਨ ਹੋ ਗਿਆ ਹੈ। ਉਸ ਤੋਂ ਬਾਅਦ ਜਿਹੜਾ ਮਨੁੱਖ ਹੈ ਉਹ ਤਿੰਨਾਂ ਕਾਲਾਂ 'ਚ ਬਰਾਬਰ ਜਿਉਂਦਾ ਹੈ। ਉਸ ਨੂੰ ਆਪਣੇ ਅਤੀਤ ਦਾ ਵਿਗੋਚਾ ਹੈ, ਉਹ ਮੈਂ ਆਪਣੇ ਅਤੀਤ ਵਿੱਚ ਜੋ ਨਹੀਂ ਕਰ ਸਕਿਆ ਉਹਦਾ ਉਹਨੂੰ ਪਛਤਾਵਾ ਹੈ, ਉਹਦਾ ਉਹਨੂੰ ਪਛਤਾਵਾ ਹੈ। ਭੂਤ ਜਿਹੜਾ ਹੈ ਉਹਦੀ ਚਿੰਤਾ ਹੈ, ਵਰਤਮਾਨ ਜਿਹਦੇ 'ਚ ਜੀ ਰਿਹਾ ਹੈ, ਉਹ ਦੋਨਾਂ ਕਾਲਾਂ ਦੀ ਜਿਹੜੀ ਇੱਕ ਦੀ ਪਛਤਾਵਾ ਇੱਕ ਦੀ ਚਿੰਤਾ, ਉਹ ਦੋਨਾਂ ਕਾਲਾਂ ਦੇ ਕਰਕੇ ਉਹ ਵਰਤਮਾਨ ਵੀ ਨਹੀਂ ਜੀ ਰਿਹਾ। ਸੋ ਕਿਹਾ ਜਾਂਦਾ ਕਿ ਅੱਜ ਦਾ ਮਨੁੱਖ ਜਿਹੜਾ ਹੈ ਭੂਤ, ਭਵਿੱਖ ਤੇ ਵਰਤਮਾਨ ਦੇ ਭਾਰ ਨੂੰ ਆਪਣੀ ਪਿੱਠ ਤੇ ਲੱਦੀ ਫਿਰਦਾ ਹੈ। ਇਸੇ ਕਰਕੇ ਉਹ ਵਰਤਮਾਨ ਵਿੱਚ ਵੀ ਚੱਜ ਨਾਲ ਨਹੀਂ ਜੀ ਰਿਹਾ। ਇੱਕ ਮਨੁੱਖ ਦੀ ਹੋਰ ਫਿਤਰਤ ਹੈ ਕਿ ਮਨੁੱਖ ਜਿਹੜਾ ਹੈ, ਮਨੁੱਖ ਦੇ ਕੋਲ ਭਾਵੇਂ ਜਿੰਨਾ ਮਰਜ਼ੀ ਕੁਛ ਹੋਵੇ, ਧਨ ਦੌਲਤ ਹੋ ਗਈ, ਸ਼ੋਹਰਤ ਹੋ ਗਈ, ਪਰ ਫਿਰ ਵੀ ਮਨੁੱਖ ਦੀ ਇੱਕ ਬਿਰਤੀ ਹੈ ਕਿ ਮਨੁੱਖ ਕਦੇ ਸੰਤੁਸ਼ਟ ਨਹੀਂ ਹੁੰਦਾ। ਜੇ ਤੁਸੀਂ ਕਿਸੇ ਨੂੰ ਪੁੱਛੋ, ਕਿਸੇ ਧਨਵਾਨ ਨੂੰ, ਕਿਸੇ ਸਿਆਸਤਦਾਨ ਨੂੰ, ਤੁਸੀਂ ਸੰਤੁਸ਼ਟ ਹੋ? ਬੰਦਾ ਕਹੇਗਾ ਨਹੀਂ ਨਹੀਂ। ਉਹਦੇ ਅੰਦਰ ਕੁਛ ਨਾ ਕੁਛ ਕਮੀ ਉਹਨੂੰ ਮਹਿਸੂਸ ਹੁੰਦੀ ਹੈ ਕਿ ਮਨੁੱਖ ਦਾ ਸੁਭਾਅ ਹੈ ਕਿ ਉਸਨੇ ਕਦੇ ਖੁਸ਼ ਨਹੀਂ ਹੋਣਾ ਹੁੰਦਾ। ਤਾਂ ਮਨੁੱਖ ਦੀ ਜਿਹੜੀ ਇੱਕ ਇਸ ਕਿਸਮ ਦੀ ਜਿਹੜੀ ਪ੍ਰਵਿਰਤੀ ਹੈ ਨਾ ਖੁਸ਼ ਹੋਣ ਦੀ, ਉਸ ਨੂੰ ਗੁਰਬਾਣੀ ਇੱਕ ਬੜੇ ਸੁੰਦਰ ਸ਼ਬਦਾਂ 'ਚ ਕਹਿੰਦੀ ਹੈ ਕਿ ਅੱਖੀਂ ਦੇਖ ਨਾ ਰਜੀਆ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸੰਦੀ ਜੀਭ ਨ ਰਜੀਆ ਕਰ ਭੋਗ ਵਿਲਾਸੇ, ਨੱਕ ਨ ਰੱਜਾ ਵਾਸੜੈ ਦੁਰਗੰਧ ਸੁਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ। ਕੋਈ ਰੱਜ ਕੇ ਨਹੀਂ ਜੀ ਰਿਹਾ, ਭਾਵੇਂ ਅੱਖੀਆਂ ਕਿੰਨਾ ਕੁਛ ਦੇਖ ਲੈਣ, ਨੱਕ ਕਿੰਨਾ ਕੁਛ ਸੁੰਘ ਲਿਆ, ਜੀਭ ਜਿੰਨਾ ਮਰਜ਼ੀ ਖਾ ਲਏ, ਪਰ ਮਨੁੱਖ ਫਿਰ ਵੀ ਸੰਤੁਸ਼ਟ ਨਹੀਂ ਹੁੰਦਾ। ਤੇ ਸਮਝਦਾ ਕਿ ਜਿਹੜਾ ਬੰਦਾ ਡਾਕਟਰ ਬੱਲ ਵਰਗਾ ਬੰਦਾ ਜਿਹੜਾ ਬੰਦੇ ਦੀ ਮਾਨਸਿਕ ਪੀੜ ਵੀ ਜਿਹੜਾ ਬੰਦੇ ਦੇ ਤਨ ਦੇ ਰੋਗ ਨੂੰ ਸਮਝਦਾ ਹੈ ਤੇ ਨਾਲ ਨਾਲ ਮਨ ਦੇ ਰੋਗ ਨੂੰ ਵੀ ਸਮਝਦਾ ਹੈ। ਤੋ ਜਿਹੜਾ ਤਨ ਤੇ ਮਨ ਦੇ ਰੋਗ ਨੂੰ ਸਮਝਣ ਵਾਲਾ ਡਾਕਟਰ ਹੋਏਗਾ, ਉਹ ਕੁਦਰਤੀ ਤੌਰ ਤੇ ਆਪਣੇ ਮਰੀਜ਼ ਨਾਲ ਇੱਕ ਦੋਸਤੀ ਵਾਲਾ ਰਿਸ਼ਤਾ ਬਣਾ ਲਏਗਾ। ਜਦੋਂ ਡਾਕਟਰ ਨਾਲ ਦੋਸਤੀ ਵਾਲਾ ਰਿਸ਼ਤਾ ਬਣ ਜਾਂਦਾ ਹੈ, ਫਿਰ ਜਿਹੜਾ ਮਰੀਜ਼ ਹੈ ਉਹ ਡਾਕਟਰ ਕੋਲ ਡਰਦਾ ਨਹੀਂ, ਉਹ ਹਰ ਗੱਲ ਉਸਨੂੰ ਆਪਣੀ ਦੱਸ ਦਿੰਦਾ ਹੈ। ਅਸੀਂ ਆਮ ਜਨ ਜੀਵਨ 'ਚ ਦੇਖਿਆ, ਹਸਪਤਾਲਾਂ ਵਿੱਚ ਜਾਈਦਾ ਹੈ, ਜਿਹੜੇ ਡਾਕਟਰ ਹੁੰਦੇ ਨੇ ਉਹ ਮਰੀਜ਼ ਨਾਲ ਬੜੀ ਇੱਕ ਰੁੱਖੀ ਤਰ੍ਹਾਂ ਵਿਵਹਾਰ ਕਰਦੇ ਆ। ਮਰੀਜ਼ ਔਰ ਡਾਕਟਰ ਦਾ ਜਿਹੜਾ ਫਾਸਲਾ ਹੈ ਨਾ, ਉਹ ਇੰਨਾ ਹੈ ਜਿਵੇਂ ਇੱਕ ਆਮ ਬੰਦੇ ਦਾ ਤੇ ਪੁਲਿਸ ਵਾਲਿਆਂ ਦਾ ਹੁੰਦਾ ਹੈ ਕਿ ਡਾਕਟਰ ਬਹੁਤ ਸੀਰੀਅਸ ਸਮਝਦਾ ਹੈ ਤੇ ਜਿਹੜਾ ਮਰੀਜ਼ ਹੈ ਉਸ ਨੂੰ ਉਹ ਉਸ ਸੰਵੇਦਨਾ ਨਾਲ ਡੀਲ ਨਹੀਂ ਕਰਦਾ। ਤੋ ਡਾਕਟਰ ਮਨਜੀਤ, ਜਿਨ੍ਹਾਂ ਦੇ ਅੰਦਰ ਇੱਕ ਸ਼ਾਇਰਾਨਾ ਤਬੀਅਤ ਹੈ, ਕਹਿੰਦੇ ਨੇ ਜਦੋਂ ਜਿਹੜਾ ਬੰਦਾ ਕਵਿਤਾ ਲਿਖਦਾ ਹੈ ਉਹਦੇ ਲਈ ਹਰ ਜਗ੍ਹਾ ਹੀ ਕਵਿਤਾ ਹੈ। ਉਹ ਜੇ ਸਵੇਰ ਦੀ ਸੈਰ ਕਰਨ ਗਿਆ, ਉੱਥੇ ਠੰਡੀ ਹਵਾ ਚੱਲੀ, ਉਹਨਾਂ ਠੰਡੀ ਹਵਾ ਤੋਂ ਕਵਿਤਾ ਲੱਭ ਲਈ। ਜੇ ਉਸਨੇ ਪੰਛੀ ਉੱਡਦੇ ਦੇਖੇ, ਉਹਨਾਂ ਪੰਛੀਆਂ ਦੇ ਉੱਡਣ ਤੋਂ ਕਵਿਤਾ ਲੱਭ ਲਈ। ਜੇ ਉਸਨੇ ਪਾਣੀ ਚੱਲਦਾ ਦੇਖਿਆ ਤਾਂ ਚੱਲਦੇ ਪਾਣੀਆਂ ਚੋਂ ਕਵਿਤਾ ਕੱਢ ਲਈ। ਤੋ ਜਿਹੜਾ ਸ਼ਾਇਰ ਹੈ ਉਹ ਕੁਦਰਤ ਦੇ ਹਰ ਰੰਗ ਚੋਂ ਕਵਿਤਾ ਕੱਢ ਲੈਂਦਾ। ਤੋ ਕਹਿੰਦੇ ਨੇ ਇੱਕ ਬੰਦਾ ਡਾਕਟਰ ਦੇ ਕੋਲ ਗਿਆ, ਉਹ ਡਾਕਟਰ ਜਿਹੜਾ ਸੀ, ਉਹ ਡਾਕਟਰ ਵੀ ਜਿਹੜਾ ਸੀ, ਡਾਕਟਰ ਤਾਂ ਹੈ ਸੀ, ਪਰ ਉਹ ਸ਼ਾਇਰਾਨਾ ਤਬੀਅਤ ਦਾ ਮਾਲਕ ਵੀ ਸੀ। ਉਸਨੇ ਉਸ ਮਰੀਜ਼ ਨੂੰ ਦਵਾਈਆਂ ਲਿਖੀਆਂ, ਐਡਵਾਈਸ ਲਿਖੀ ਤੇ ਦਵਾਈਆਂ ਲਿਖਦੇ ਨਾਲ ਉਹਨਾਂ ਨਾਲ ਇੱਕ ਸ਼ੇਅਰ ਵੀ ਲਿਖ ਦਿੱਤਾ ਤੇ ਉਸਨੇ ਮਰੀਜ਼ ਨੂੰ ਕਿਹਾ ਵੀ ਤੈਨੂੰ ਦਿਲ ਦੀ ਬਿਮਾਰੀ ਹੈ, ਤੂੰ ਦਵਾਈਆਂ ਵੀ ਖਾ ਤੇ ਨਾਲ ਮੈਂ ਇੱਕ ਐਡਵਾਈਸ ਲਿਖਦਾ ਹੈ ਕਿ ਤੁਮ ਦਿਲ ਕੇ ਮਰੀਜ਼ ਹੋ, ਕਹੀਂ ਦਿਲ ਲਗਾਨਾ ਸੀਖੋ। ਕਿਉਂਕਿ ਉਹਦਾ ਕਸੂਰ ਨਹੀਂ ਸੀ, ਕਿਉਂਕਿ ਮੱਲੋ ਮੱਲੀ ਹਰ ਚੀਜ਼ ਚੋਂ ਕਵਿਤਾ ਜਿਹੜੀ ਆ ਉਹ ਨਿਕਲ ਆਉਂਦੀ ਹੈ। ਤੋ ਡਾਕਟਰ ਮਨਜੀਤ ਦੀ ਜਿਹੜੀ ਕਿ ਗੱਲਾਂ ਆਰ ਪਾਰ ਦੀ ਪੁਸਤਕ ਹੈ, ਇਹਦੇ ਕਈ ਹਿੱਸੇ ਨੇ। ਇਹਦੇ ਵਿੱਚ ਕਹਾਣੀ ਰਸ ਵੀ ਹੈ, ਇਹਦੇ ਵਿੱਚ ਵਾਰਤਕ ਵੀ ਹੈ, ਇਹਦੇ ਵਿੱਚ ਉਹਨਾਂ ਦੇ ਨਿੱਜੀ ਸੰਸਮਰਨ ਵੀ ਨੇ, ਹੋਰ ਛੋਟੇ ਮੋਟੇ ਫੁਟਕਲ ਆਰਟੀਕਲ ਨੇ। ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਪੁਸਤਕਾਂ ਹੁੰਦੀਆਂ ਜਿਹੜੀ ਕਿਸੇ ਇੱਕ ਵਿਧਾ 'ਚ ਨਾ ਹੋਣ, ਅੱਜ ਕੱਲ੍ਹ ਉਸ ਨੂੰ ਜਿਹੜੇ ਸਾਡੇ ਆਲੋਚਕ ਨੇ ਉਸ ਨੂੰ ਕੋਲਾਜ ਸ਼ੈਲੀ ਵਾਲੇ ਪੁਸਤਕ ਕਹਿ ਦਿੰਦੇ ਨੇ ਕਿ ਇਹ ਜਿਹੜੀ ਪੁਸਤਕ ਹੈ, ਇਹ ਜਿਹੜਾ ਨਾਵਲ ਹੈ, ਇਹ ਕੋਲਾਜ ਸ਼ੈਲੀ ਵਾਲਾ ਨਾਵਲ ਹੈ। ਤੋ ਡਾਕਟਰ ਬੱਲ ਦੀ ਜਿਹੜੀ ਇਹ ਪੁਸਤਕ ਹੈ, ਇਸ ਨੂੰ ਇੱਕ ਵਿਧਾ 'ਚ ਨਹੀਂ ਬੰਨਿਆ ਜਾ ਸਕਦਾ, ਇਹ ਕੋਲਾਜ ਸ਼ੈਲੀ ਵਾਲੀ ਜਿਹੜੀ ਹੈ ਪੁਸਤਕ ਹੈ। ਹੁਣ ਅਸੀਂ ਡਾਕਟਰ ਬੱਲ ਦੀ ਜਿਹੜੀ ਪੁਸਤਕ ਹੈ ਉਹ ਬਹੁਤੀ ਦੇਸ਼ ਵੰਡ ਨਾਲ ਸੰਬੰਧਿਤ ਹੈ। ਡਾਕਟਰ ਬੱਲ ਦੇ ਬਹੁਤ ਰਿਸ਼ਤੇਦਾਰ, ਉਹਨਾਂ ਦੀ ਸਕੀ ਭੂਆ, ਉਹਨਾਂ ਦਾ ਮਾਮਾ, ਉਹਨਾਂ ਦੀ ਮਦਰ ਇਨ ਲਾ, ਪਾਕਿਸਤਾਨ 'ਚ ਰਹਿ ਗਏ, ਉਹਨਾਂ ਨਾਲ ਖਤੋ ਖਤਾਬ ਇਹਨਾਂ ਦਾ ਹੁੰਦਾ ਰਹਿੰਦਾ ਹੈ। ਤੋ ਜਿਸ ਸੰਬੰਧ 'ਚ ਇਹਨਾਂ ਦੀਆਂ ਪਾਕਿਸਤਾਨ ਦੀਆਂ ਚਾਰ ਫੇਰੀਆਂ ਲੱਗੀਆਂ, 1979 'ਚ, 1983 'ਚ, 1991 'ਚ, 2023 'ਚ ਤੇ 2019 'ਚ ਕਰਤਾਰਪੁਰ ਸਾਹਿਬ ਗਏ। ਉਹ ਜਿਹੜਾ ਸ਼ੇਖ ਬ੍ਰਹਮ ਵਾਲੀ ਘਟਨਾ, ਉਹ ਵੀ ਅੱਧੀ ਦੀ ਅੱਧੀ ਪਾਕਿਸਤਾਨ ਨਾਲ ਸੰਬੰਧਿਤ ਹੈ। ਤੋ ਦੇਸ਼ ਦੀ ਵੰਡ ਜਿਹੜੀ ਹੈ, ਬੜੀ ਗੈਰ ਕੁਦਰਤੀ ਤੇ ਗੈਰ ਜ਼ਰੂਰੀ ਸੀ। ਜਿੱਡਾ ਵੱਡਾ ਦੁਖਾਂਤ ਦੇਸ਼ ਦੀ ਵੰਡ ਦਾ ਪਿਆ ਪਿਆ, ਸ਼ਾਇਦ ਇਤਿਹਾਸ ਨਾ ਕਦੇ ਵਾਪਰੇ, ਨਾ ਕਦੇ ਵਾਪਰਿਆ ਹੋਵੇ, ਕਿਉਂਕਿ ਇੱਕੋ ਹੀ ਦਿਲ ਦੇ ਦੋ ਹਿੱਸੇ ਕਰ ਦਿੱਤੇ ਗਏ, ਇੱਕ ਉਧਰ ਧੜਕ ਰਿਹਾ, ਇੱਕ ਇੱਧਰ ਧੜਕ ਰਿਹਾ। ਜਿੰਨਾ ਪੰਜਾਬ ਸਾਡੇ ਕੋਲ ਹੈ, ਇਸ ਤੋਂ ਵੱਡਾ ਪੰਜਾਬ ਉੱਧਰ ਹੈ। ਜਿੰਨਾ ਬੰਗਾਲ ਇੱਧਰ ਹੈ, ਉਨਾ ਬੰਗਾਲ ਉੱਧਰ ਵੀ ਹੈ। ਉਹ ਤਾਂ ਚਲੋ ਵੱਖਰਾ ਬੰਗਲਾਦੇਸ਼ ਬਣ ਗਿਆ। ਕਹਿੰਦੇ ਜਿਹੜਾ ਸੰਨ 47 ਵੇਲੇ ਜਿਹੜਾ ਅੰਗਰੇਜ਼ ਵਾਇਸਰਾਏ ਸੀ ਲਾਰਡ ਮਾਊਂਟਬੈਟਨ, ਲਾਰਡ ਮਾਊਂਟਬੈਟਨ ਦਾ ਇੱਕ ਸਲਾਹਕਾਰ ਸੀ ਉਹਦੇ ਖਾਸ ਬੰਦਿਆਂ ਚੋਂ ਰੈਡਕਲਿਫ। ਉਸਨੇ ਲਾਰਡ ਮਾਊਂਟਬੈਟਨ ਨੇ ਰੈਡਕਲਿਫ ਨੂੰ ਬਾਉਂਡਰੀ ਕਮਿਸ਼ਨ ਦਾ ਚੇਅਰਮੈਨ ਵੀ ਬਣਾਇਆ ਸੀ ਤੇ ਉਸਨੇ ਰੈਡਕਲਿਫ ਨੂੰ ਕਿਹਾ ਕਿ ਆਹ ਨਕਸ਼ਾ ਲੈ ਜਾ, ਇਹ ਨਕਸ਼ੇ 'ਚੋਂ ਦੋ ਦੇਸ਼ਾਂ ਦੀ ਵੰਡ ਕਰਨੀ ਹੈ। ਕਹਿੰਦੇ ਜਿਹੜਾ ਰੈਡਕਲਿਫ ਸੀ, ਉਹ ਨਕਸ਼ਾ ਉਹਦੇ ਰੱਖ ਕੇ ਭੁੱਲ ਭੱਲ ਗਿਆ। ਫਿਰ ਉਹਨੂੰ ਮੈਸੇਜ ਆਇਆ ਕਿ ਜਿਹੜਾ ਤੁਹਾਨੂੰ ਕੰਮ ਕਿਹਾ ਸੀ, ਉਹ ਜਲਦੀ ਕਰੋ। ਤੋ ਰੈਡਕਲਿਫ ਨੇ ਉਹ ਨਕਸ਼ਾ ਜਿਹੜਾ ਹੈ, ਕਹਿੰਦੇ ਦੋ ਚਾਰ ਵਾਰੀ ਇੱਧਰ ਉੱਧਰ ਕਰਕੇ ਦੇਖਿਆ ਤੇ ਉਹਨੇ ਬਸ ਦੇਸ਼ ਦੀ ਵੰਡ ਕਰਨ ਲੱਗਿਆ ਇਹੀ ਅੰਦਾਜ਼ਾ ਲਾਇਆ ਕਿ ਇੱਕ ਪਾਸੇ ਅੰਮ੍ਰਿਤਸਰ ਹੈ, ਇੱਕ ਪਾਸੇ ਲਾਹੌਰ ਹੈ, ਦੋਨੋਂ ਵੱਡੇ ਸ਼ਹਿਰ ਹੈ, ਇੱਕ ਨੂੰ ਇੱਧਰ ਕਰ ਦਿਓ, ਇੱਕ ਨੂੰ ਉੱਧਰ ਕਰ ਦਿਓ। ਉੱਧਰ ਬੰਗਾਲ ਵਾਲੇ ਪਾਸੇ ਇੱਕ ਪਾਸੇ ਢਾਕਾ ਹੈ, ਇੱਕ ਪਾਸੇ ਕਲਕੱਤਾ ਹੈ, ਇਹਨੂੰ ਇੱਧਰ ਕਰ ਦਿਓ, ਉਹਨੂੰ ਉੱਧਰ ਕਰ ਦਿਓ। ਉਹਨੇ ਗੱਭਿਓਂ ਲੀਕ ਮਾਰ ਦਿੱਤੀ। ਹੋਰ ਉਸਨੇ ਨਾ ਵੰਡ ਵੇਲੇ ਸਿੱਖਾਂ ਦੇ ਇਤਿਹਾਸ ਨੂੰ ਪੜ੍ਹਿਆ, ਨਾ ਵੰਡ ਵੇਲੇ ਬੰਗਾਲੀਆਂ ਦੀ ਸੰਸਕ੍ਰਿਤੀ ਨੂੰ ਪੜ੍ਹਿਆ, ਉਹਨੇ ਵਿੱਚੋਂ ਲਾਲ ਲਕੀਰ ਮਾਰ ਦਿੱਤੀ। ਤਾਂ ਜਦੋਂ ਕਹਿੰਦੇ ਰੈਡਕਲਿਫ ਨੂੰ ਬਹੁਤ ਦੇਰ ਬਾਅਦ ਪਤਾ ਲੱਗਿਆ ਕਿ ਮੈਂ ਬਹੁਤ ਵੱਡੀ ਭੁੱਲ ਕੀਤੀ ਹੈ, ਫਿਰ ਉਹ ਬਹੁਤ ਪਛਤਾਇਆ। ਪਰ ਉਸ ਪਛਤਾਵੇ ਨਾਲ ਜਿਹੜਾ ਹੈ ਜੋ ਕੰਮ ਕਰ ਗਿਆ ਸੀ, ਉਹ ਵਾਪਸ ਨਹੀਂ ਸੀ ਹੋਣਾ। ਤੋ ਜਿਹੜੇ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਇਸ ਵੰਡ ਨੂੰ, ਇਸ ਬਾਉਂਡਰੀ ਨੂੰ ਰੈਡਕਲਿਫ ਬਾਉਂਡਰੀ ਕਿਹਾ ਜਾਂਦਾ। ਤੋ ਡਾਕਟਰ ਮਨਜੀਤ ਸਿੰਘ ਦੀਆਂ ਜਿਹੜੀਆਂ, ਇੱਕ ਮੈਂ ਹੋਰ ਵੀ ਸਮਝਦਾ ਕਿ ਜਿਹੜੇ ਬੰਦੇ ਪਾਕਿਸਤਾਨ ਦੇ ਉੱਧਰ ਰਹਿ ਗਏ ਪੰਜਾਬ ਦੇ, ਉਹਨਾਂ ਨੂੰ ਮਜਬੂਰੀ ਬਸ ਇਸਲਾਮ ਧਰਮ ਕਬੂਲ ਕਰਨਾ ਪਿਆ, ਕਨਵਰਟ ਹੋਣਾ ਪਿਆ। ਉੱਧਰਲੇ ਬੰਦੇ ਜਿਹੜੇ ਇੱਧਰ ਰਹਿ ਗਏ ਮੁਸਲਮਾਨ, ਉਹਨਾਂ ਨੂੰ ਸਿੱਖ ਧਰਮ ਜਾਂ ਹਿੰਦੂ ਧਰਮ ਅਡਾਪਟ ਕਰਨਾ ਪਿਆ।
ਕੋਈ ਬੰਦਾ ਜੇ ਆਪਣੀ ਮਰਜ਼ੀ ਨਾਲ ਕਿਸੇ ਧਰਮ ਨੂੰ ਅਡੋਪਟ ਕਰਦਾ ਹੈ, ਉਹਦੇ 'ਚ ਕੋਈ ਖਾਸ ਮੁਸ਼ਕਿਲ ਨਹੀਂ ਆਉਂਦੀ। ਜਦੋਂ ਕਿਸੇ ਬੰਦੇ ਨੂੰ ਧੱਕੇ ਨਾਲ ਧਰਮ ਤਬਦੀਲ ਕਰਾਇਆ ਜਾਵੇ ਜਾਂ ਮਜਬੂਰੀ ਬਸ ਕਰਾਇਆ ਜਾਵੇ, ਉਹਦੇ 'ਤੇ ਕੀ ਬੀਤਦੀ ਹੈ। ਫਰਜ਼ ਕਰੋ ਇੱਕ ਬੰਦਾ ਹਿੰਦੂ ਧਰਮ 'ਚੋਂ ਇਸਲਾਮ 'ਚ ਕਨਵਰਟ ਹੁੰਦਾ ਹੈ, ਤਾਂ ਧਰਮ ਜਿਹੜਾ ਹੈ ਉਹ ਸਿਰਫ ਰੱਬ ਨੂੰ ਮੰਨਣ ਦੀ, ਪੂਜਾ ਕਰਨ ਦਾ ਇੱਕ ਸਾਧਨ ਨਹੀਂ ਹੈ। ਜੇ ਅਸੀਂ ਇੱਕ ਸਿਰਫ ਧਰਮ ਦਾ ਜਿਹੜਾ ਇਹ ਪੱਖ ਹੈ ਕਿ ਰੱਬ ਤਾਂ ਹਰੇਕ ਪਾਸੇ ਇੱਕੋ ਹੀ ਹੈ, ਉਹ ਰੱਬ ਹਿੰਦੂ ਹੋ ਕੇ ਵੀ ਪੂਜਿਆ ਜਾ ਸਕਦਾ, ਇਸਲਾਮ 'ਚ ਵੀ ਪੂਜਿਆ ਜਾ ਸਕਦਾ, ਕ੍ਰਿਸਚਨ 'ਚ ਵੀ ਪੂਜਿਆ ਜਾ ਸਕਦਾ। ਪਰ ਧਰਮ ਦੇ ਮੰਨਣ ਤੋਂ ਇਲਾਵਾ ਜਿਹੜਾ ਧਰਮ ਹੈ ਉਸ ਦਾ ਇੱਕ ਸੱਭਿਆਚਾਰਕ ਪੱਖ ਵੀ ਹੈ। ਜਦੋਂ ਬੰਦਾ ਇੱਕ ਧਰਮ ਤੋਂ ਦੂਜੇ ਧਰਮ ਵਿੱਚ ਜਾਂਦਾ ਹੈ, ਉਸ ਦਾ ਰਹਿਣਾ ਸਹਿਣਾ ਬਦਲ ਜਾਂਦਾ, ਉਸ ਦਾ ਖਾਣਾ ਪੀਣਾ ਬਦਲ ਜਾਂਦਾ, ਉਸ ਦਾ ਪਹਿਰਾਵਾ ਬਦਲ ਜਾਂਦਾ ਹੈ, ਜ਼ਿੰਦਗੀ ਪ੍ਰਤੀ ਉਸ ਦਾ ਜਿਹੜਾ ਨਜ਼ਰੀਆ ਬਦਲ ਜਾਂਦਾ ਹੈ। ਫਿਰ ਜਦੋਂ ਬੰਦਾ ਉਸ ਧਰਮ ਵਿੱਚ ਜਾਂਦਾ ਹੈ, ਜਿਹੜੇ ਉੱਥੇ ਧਾਰਮਿਕ ਗ੍ਰੰਥ ਨੇ ਉਹ ਜਿਹੜੀ ਸਿੱਖਿਆ ਦਿੰਦੇ ਨੇ, ਫਿਰ ਮਨੁੱਖ ਦੀ ਜਿਹੜੀ ਸਮੁੱਚੀ ਜੀਵਨ ਜਾਂਚ ਹੈ ਉਹਨਾਂ ਧਾਰਮਿਕ ਗ੍ਰੰਥਾਂ ਦੀ ਜਿਹੜੀ ਸਿੱਖਿਆ ਹੈ ਉਸ ਦੀ ਜੀਵਨ ਜਾਂਚ ਬਣ ਜਾਂਦੀ ਹੈ। ਤੋ ਧਰਮ ਦਾ ਜਿਹੜਾ ਪਾਸਾ ਹੈ ਰੱਬ ਨੂੰ ਮੰਨਣ ਵਾਲਾ, ਉਹ ਕੋਈ ਫਰਕ ਨਹੀਂ ਪੈਂਦਾ, ਪਰ ਧਰਮ ਜਿਹੜਾ ਹੈ ਉਹਦਾ ਇੱਕ ਸੱਭਿਆਚਾਰਕ ਪੱਖ ਵੀ ਹੈ। ਤੋ ਧਰਮ ਦੇ ਪਰਿਵਰਤਨ ਹੋਣ ਨਾਲ ਹਰ ਮਨੁੱਖ ਦਾ ਜਿਹੜਾ ਸੱਭਿਆਚਾਰ ਹੈ ਉਹ ਬਦਲ ਜਾਂਦਾ ਹੈ। ਤੋ ਡਾਕਟਰ ਜਿਹੜੀ ਬੱਲ ਦੀ ਪੁਸਤਕ ਹੈ, ਇਹਦੇ ਕਈ ਭਾਗ ਨੇ। ਇਹਦੇ ਵਿੱਚ ਜਿਹੜੇ ਲੇਖ ਉਹਨਾਂ ਦੇ ਪਾਕਿਸਤਾਨ ਸੰਬੰਧਿਤ ਫੇਰੀਆਂ ਨਾਲ ਨੇ, ਉਹ ਜਿਹੜੀਆਂ ਉਹਨਾਂ ਦੇ ਲੇਖ ਨੇ ਉਹ ਬਨਾਰਸੀ ਸਾੜੀ ਹੈ, ਅਨਾਰਕਲੀ ਬਾਜ਼ਾਰ ਵਾਲਾ ਪਰਸ, ਡੱਬੀਆਂ ਵਾਲਾ ਖੇਸ, ਵੈਸਟ ਸਰਜੀਕਲ ਵਾਰਡ, ਲਾਹੌਰ ਦੀ ਆਮਨਾ, ਲਹਿੰਦੇ ਪੰਜਾਬ ਵਾਲੇ ਰਿਸ਼ਤੇ, ਮਾਮਾ ਗੁਲਾਮ ਰਸੂਲ, ਲਾਹੌਰ ਦਾ ਜੈਨ ਮੰਦਰ, ਭਗਤ ਸਿੰਘ ਚੌਕ, ਕਰਤਾਰਪੁਰ ਸਾਹਿਬ, ਰੇਲ ਲਿੰਕ, ਸ਼ੇਖ ਬ੍ਰਹਮ, ਅਨਾਰਕਲੀ ਵਾਲਾ ਪਰਸ। ਇਹ ਜਿਹੜੇ ਲੇਖ ਨੇ ਉਹ ਪਾਕਿਸਤਾਨ ਨਾਲ ਸੰਬੰਧਿਤ ਫੇਰੀਆਂ ਬਾਰੇ ਨੇ। ਜਿਹੜੇ ਉਹਨਾਂ ਦੇ ਇਸ ਪੁਸਤਕ ਦੇ ਵਿੱਚ ਮੈਡੀਕਲ ਨਾਲ ਸੰਬੰਧਿਤ ਆਰਟੀਕਲ ਨੇ ਉਹ ਵੈਸਟ ਸਰਜੀਕਲ ਵਾਰਡ, ਮਰਨ ਤੋਂ ਬਾਅਦ ਜ਼ਿੰਦਗੀ, ਵਿਰਸੇ ਦੀ ਜਾਂਚ। ਜਿਹੜਾ ਉਹਨਾਂ ਨੇ ਕੁਝ ਸ਼ਖਸੀਅਤਾਂ ਬਾਰੇ ਲਿਖਿਆ, ਉਹਨਾਂ ਦੇ ਵਿੱਚੋਂ ਲੈਲ ਨਕਸ਼ਪੁਰੀ, ਮੁਹੰਮਦ ਰਫੀ, ਲਤਾ ਮੰਗੇਸ਼ਕਰ, ਭਾਈ ਨਿਰਮਲ ਸਿੰਘ ਖਾਲਸਾ, ਡਾਕਟਰ ਇੰਦਰਜੀਤ ਕੌਰ ਪਿੰਗਲਵਾੜਾ। ਤੋਂ ਜਿਹੜੇ ਉਹਨਾਂ ਦੇ ਫੁੱਟਕਲ ਲੇਖ ਨੇ ਛੋਟੇ, ਉਹ ਹੈ ਪੌ ਠਾਲਾ, ਚਾਨਣੀ ਰਾਤ ਦੇ ਕੁੱਤੇ, ਪੰਚਾਇਤੀ ਰੇਡੀਓ, ਸਾਲਮ ਜਹਾਜ਼। ਇਹ ਉਹਨਾਂ ਦੀ ਕਿਤਾਬ ਦੇ ਕੁਛ ਜਿੰਨੇ ਕੁ ਉਹਦੇ ਆਰਟੀਕਲਸ ਨੇ ਉਹ ਨੇ। ਉਹ ਜਿਹੜਾ ਉਹਨਾਂ ਦਾ ਇਸ ਪੁਸਤਕ ਦਾ ਮੇਨ ਭਾਗ ਹੈ ਉਹ ਪਾਕਿਸਤਾਨ ਫੇਰੀਆਂ ਨਾਲ ਸੰਬੰਧਿਤ ਹੀ ਹੈ।
ਕਿ ਪਾਕਿਸਤਾਨ 'ਚ ਜਦੋਂ ਜਾਂਦੇ ਨੇ, ਉੱਥੇ ਆਪਣੇ ਮਿੱਤਰਾਂ ਨੂੰ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਮਾਜਿਦ ਬੁਖਾਰੀ ਹੈ, ਡਾਕਟਰ ਇਮਰਾਨ ਰਸ਼ੀਦ ਹੈ। ਜਿਹੜੀ ਲਾਹੌਰ ਵਿੱਚ ਸੋਸ਼ੀਓਲੋਜੀਕਲ ਕਾਨਫਰੰਸ ਹੁੰਦੀ ਹੈ, ਉਹਦੇ ਵਿੱਚ ਉਹ ਆਪਣੀ ਪਤਨੀ ਦੀ ਮਾਸੀ ਨੂੰ ਮਿਲਦੇ ਨੇ। ਉਸ ਤੋਂ ਬਾਅਦ ਪੁਸਤਕ ਦੇ ਵਿੱਚ ਆਮਨਾ ਨੂੰ ਮਿਲਦੇ ਨੇ। ਤੋ ਇਹ ਜਿਹੜੀਆਂ ਪਾਕਿਸਤਾਨ ਦੀਆਂ ਜਿਹੜੀਆਂ ਫੇਰੀਆਂ ਨੇ, ਉਹਨਾਂ ਬਾਰੇ ਮੈਂ ਥੋੜ੍ਹੀ ਜਿਹੀ ਸੰਖੇਪ ਗੱਲ ਕਰਨੀ ਹੈ ਕਿ ਜਦੋਂ ਆਪਣੀ ਭੂਆ ਨੂੰ ਮਿਲਣ ਜਾਂਦੇ ਨੇ, ਆਪਣੇ ਜਨਮ ਤੋਂ ਬਾਅਦ ਪਹਿਲੀ ਵਾਰੀ ਆਪਣੀ ਭੂਆ ਨੂੰ ਮਿਲਦੇ ਹੈ, ਤੋ ਜਦੋਂ ਭੂਆ ਨੂੰ ਮਿਲਣ ਜਾਂਦੇ ਤਾਂ ਦੁਪਹਿਰ ਦਾ ਵਕਤ ਹੋ ਚੁੱਕਿਆ ਹੁੰਦਾ ਹੈ। ਸ਼ਾਮ ਨੂੰ 6 ਵਜੇ ਉਹਨਾਂ ਨੇ ਮੁੜ ਕੇ ਡੇਰਾ ਸਾਹਿਬ ਜਿਹੜਾ ਨਨਕਾਣਾ ਸਾਹਿਬ ਰਿਪੋਰਟ ਕਰਨਾ ਹੁੰਦਾ ਹੈ। ਤੋ ਥੋੜ੍ਹੇ ਸਮੇਂ 'ਚ ਭੂਆ ਦੇ ਘਰ ਪਹੁੰਚਦੇ ਹੈ। ਭੂਆ ਰੋਟੀ ਬਣਾਉਣਾ ਚਾਹੁੰਦੀ ਹੈ। ਡਾਕਟਰ ਬੱਲ ਕਹਿੰਦੇ ਨੇ ਕਿ ਮੈਂ ਖਾਣਾ ਨਹੀਂ ਖਾਣਾ, ਮੈਂ ਲੇਟ ਹੋ ਜਾਊਂਗਾ। ਉਹ ਮੱਲੋ ਮੱਲੀ ਬੜੀ ਛੇਤੀ ਨਾਲ ਖਾਣਾ ਬਣਾਉਂਦੇ ਹੈ, ਖਾਂਦੇ ਹੈ। ਔਰ ਸਮੇਂ ਦੀ ਇੰਨੀ ਮਜਬੂਰੀ ਹੈ ਕਿ ਜਿਹੜਾ ਬੰਦਾ ਆਪਣੇ ਜਨਮ ਤੋਂ ਬਾਅਦ ਆਪਣੀ ਭੂਆ ਨੂੰ ਪਹਿਲੀ ਵਾਰ ਮਿਲਿਆ ਹੋਵੇ, ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀਆਂ ਗੱਲਾਂ ਕਰਨ ਨੂੰ ਹੁੰਦੀਆਂ ਨੇ। 2-4 ਦਿਨ ਵੀ ਥੋੜ੍ਹੇ ਨੇ, ਪਰ ਡਾਕਟਰ ਬੱਲ 2-2.5 ਘੰਟਿਆਂ 'ਚ ਉਹ ਰਸਮੀ ਜਿਹੀਆਂ ਗੱਲਾਂ ਕਰਕੇ ਵਾਪਸ ਆ ਜਾਂਦੇ ਨੇ। ਅਤੇ ਜਦੋਂ ਚੱਲਣ ਲੱਗਦੇ ਨੇ, ਉਹਦੇ ਮਨ 'ਚ ਖਿਆਲ ਆਉਂਦਾ ਹੈ ਕਿ ਇਹ ਹੱਦਾਂ, ਇਹ ਸਰਹੱਦਾਂ, ਇਹ ਕਾਨੂੰਨ ਇੰਨੇ ਜ਼ਾਲਮ ਕਿਉਂ ਨੇ ਜਿਹੜੇ ਮਨੁੱਖ ਦੀਆਂ ਭਾਵਨਾਵਾਂ ਨਹੀਂ ਸਮਝਦੇ, ਸਿਰਫ ਆਪਣੀ ਜਿਹੜੀ ਦਹਿਸ਼ਤ ਵਹਿਸ਼ਤ ਹੈ ਉਹ ਕਾਇਮ ਰੱਖਦੇ ਨੇ। ਸੋ ਭੂਆ ਉਹਨਾਂ ਨੂੰ ਜਿਹੜੀ ਹੈ ਡੱਬੀਆਂ ਵਾਲਾ ਖੇਸ ਦਿੰਦੀ ਹੈ, ਜਿਹੜਾ ਉਹਨਾਂ ਨੇ ਇਸ ਦਾ ਲੇਖ ਇੱਕ ਵੱਖਰੇ ਲੇਖ 'ਚ ਵੀ ਕੀਤਾ। ਉਸ ਤੋਂ ਬਾਅਦ ਉਹਨਾਂ ਦੀ ਇੱਕ ਸ਼ੇਖ ਬ੍ਰਹਮ ਜਿਹੜੀ ਹੈ, ਉਹ ਖੈਰ ਸ਼ੇਖ ਬ੍ਰਹਮ ਖੇਮਕਰਨ ਦੇ ਕੋਲ ਇੱਕ ਸਥਾਨ ਹੈ ਜਿੱਥੇ ਹਿੰਦੂ ਅਤੇ ਮੁਸਲਮਾਨ ਸਾਂਝੇ ਤੌਰ 'ਤੇ ਉਸ ਨੂੰ ਪੂਜਦੇ ਨੇ। ਉਹਨਾਂ ਆਪਣੇ ਮਾਤਾ ਪਿਤਾ ਨੂੰ ਕਿਹਾ ਕਿ ਚਲੋ ਸ਼ੇਖ ਬ੍ਰਹਮ ਦੇ ਮੇਲੇ 'ਤੇ ਮੁਸਲਮਾਨ ਉੱਧਰੋਂ ਆਉਂਦੇ ਨੇ, ਇੱਧਰੋਂ ਹਿੰਦੂ ਸਿੱਖ ਜਾਂਦੇ ਹੈ, ਆਪਾਂ ਆਪਣੀ ਭੂਆ ਨੂੰ ਮੈਸੇਜ ਭੇਜ ਦਿੰਦੇ ਹਾਂ ਕਿ ਉਹ ਫਲਾਣੀ ਤਰੀਕ ਨੂੰ ਸ਼ੇਖ ਬ੍ਰਹਮ ਦੇ ਮੇਲੇ 'ਤੇ ਆ ਜਾਣ, ਅਸੀਂ ਇੱਧਰੋਂ ਚਲੇ ਜਾਵਾਂਗੇ। ਡਾਕਟਰ ਬੱਲ ਹੋਣੀ ਆਪਣੇ ਮਾਤਾ ਪਿਤਾ ਨੂੰ ਲੈ ਕੇ ਪਹਿਲਾਂ ਪਹੁੰਚ ਜਾਂਦੇ ਹੈ। ਉਹਨਾਂ ਦੇ ਭੂਆ ਜੀ ਜਿਹੜੇ ਨੇ ਉਹ ਬੜੀ ਇੰਤਜ਼ਾਰ ਕਰਨ ਤੋਂ ਬਾਅਦ ਆਉਂਦੇ ਹੈ ਅਤੇ ਕਹਿੰਦੇ ਨੇ ਕਿ ਜਿਹੜੀ ਉਹ ਵਿੱਚ ਨੋ ਮੈਨ ਲੈਂਡ ਹੈ 4 ਫੁੱਟ ਦੀ ਹੈ, ਅਤੇ ਹਿੰਦੂਆਂ ਨੂੰ ਜਿਹੜਾ ਵੱਖਰਾ ਮੱਥਾ ਟਿਕਾਉਣ ਲਿਜਾਂਦੇ ਨੇ ਅਤੇ ਮੁਸਲਮਾਨਾਂ ਨੂੰ ਬੜੀ ਸਿਕਿਉਰਿਟੀ ਦੇ ਵਿੱਚ ਉਹ ਅਫਸਰ ਆਉਂਦਾ, ਨਾਲ ਮੱਥਾ ਟਿਕਾ ਕੇ ਲਿਜਾਂਦਾ। ਜਦੋਂ ਇਹਨਾਂ ਦੀ ਭੂਆ ਮੱਥਾ ਟੇਕਣ ਜਾਂਦੀ ਹੈ, ਨਾਲ ਇਹ ਵੀ ਨਾਲ ਜਾਂਦੇ ਨੇ, ਇਹਨਾਂ ਦੀ ਮਾਤਾ ਹੈ, ਪਿਤਾ ਹੈ, ਅਤੇ ਸਿਰਫ ਦੂਰੋਂ ਦੇਖ ਲੈਂਦੇ ਨੇ। ਜਦੋਂ ਵਾਪਸ ਆਉਂਦੇ ਨੇ, ਇਹਨਾਂ ਬੜੀ ਕੋਸ਼ਿਸ਼ ਕਰਦੇ ਆ ਕਿ ਇਹਨਾਂ ਨੂੰ ਮਿਲਿਆ ਜਾਵੇ। ਇਹਨਾਂ ਨੇ ਸਿਕਿਉਰਿਟੀ ਵਾਲੇ ਨੂੰ ਕਿਹਾ, ਉਹਨਾਂ ਦੀ ਮਜਬੂਰੀ ਸੀ। ਕਹਿੰਦੇ ਇਹਨਾਂ ਦੀ ਮਾਤਾ ਨੇ ਇਹਨਾਂ ਦੀ ਭੂਆ ਵੱਲ ਦੇਖ ਕੇ ਇਹਨਾਂ ਕਿਹਾ ਕਿ ਭੈਣੇ ਜੱਸੀਏ, ਕੀ ਹਾਲ ਹੈ ਤੇਰਾ? ਔਰ ਇਹ ਜਿਹੜੇ ਕੇਲੇ 'ਚ ਉਹਨਾਂ ਵਾਸਤੇ ਇੱਕ ਥੈਲੇ 'ਚ ਕੇਲੇ ਲੈ ਗਏ ਸੀ, ਭੂਆ ਵਾਸਤੇ ਸੂਟ ਲੈ ਗਏ ਸੀ। ਕਹਿੰਦੇ ਇਹਦੀ ਮਾਤਾ ਨੇ ਉਹ ਸੂਟ ਜਿਹੜਾ ਥੈਲਾ ਸੀ ਐਂ ਕਰਕੇ ਕਾਰ ਤੋਂ ਪਰੇ ਭਗਾ ਦਿੱਤਾ। ਹੁਣ ਪਤਾ ਨਹੀਂ ਉਹ ਥੈਲਾ ਉਹਨਾਂ ਤੱਕ ਪੁੱਜਿਆ ਕਿ ਨਹੀਂ ਪੁੱਜਿਆ, ਪਤਾ ਨਹੀਂ ਸਿਕਿਉਰਿਟੀ ਵਾਲਿਆਂ ਨੇ ਆਪਣੇ ਕੋਲ ਰੱਖ ਲਿਆ।
ਤੇ ਮੈਂ ਇੱਕ ਮੇਰੇ ਮਨ 'ਚ ਡਾਕਟਰ ਸਾਹਿਬ ਖਿਆਲ ਆਇਆ ਸੀ ਕਿ ਜੇ ਤੁਸੀਂ ਬ੍ਰਹਮ ਸ਼ੇਖ ਤੇ ਨਾ ਲੈ ਕੇ ਜਾਂਦੇ ਮਾਤਾ ਪਿਤਾ ਨੂੰ, ਤਾਂ ਇੱਕ ਗੱਲ ਤਾਂ ਚੰਗੀ ਹੁੰਦੀ ਕਿ ਜਿਹੜਾ ਉਹਨਾਂ ਦੇ ਅੰਦਰ ਵਿਛੋੜੇ ਦਾ ਦਰਦ ਪਿਆ ਸੀ, ਉਹ ਥੋੜ੍ਹਾ ਜਿਹਾ ਮੱਧਮ ਸੀ। ਜਦੋਂ ਮਿਲ ਨਹੀਂ ਸਕੇ, ਉਹਨਾਂ ਦੇ ਅੰਦਰ ਜਿਹੜਾ ਦਰਦ ਸੀ ਵਿਛੋੜੇ ਦਾ ਹੋਰ ਤੇਜ਼ ਹੋ ਗਿਆ। ਮੈਂ ਸਮਝਦਾ ਉਹਨਾਂ ਨੂੰ ਕਿੰਨਾ ਪਛਤਾਵਾ ਹੋਏਗਾ ਕਿ 4 ਫੁੱਟ ਦੀ ਦੂਰੀ ਤੇ ਆਪਣੀ ਭੈਣ ਨੂੰ ਨਹੀਂ ਮਿਲ ਸਕੇ, ਉਹਦਾ ਚੱਜ ਨਾਲ ਚਿਹਰਾ ਵੀ ਨਹੀਂ ਦੇਖ ਸਕੇ। ਤੋ ਇਸ ਤਰ੍ਹਾਂ ਦੀਆਂ ਮਜਬੂਰੀਆਂ ਨੇ ਦੋਨਾਂ ਮੁਲਕਾਂ ਦੇ ਲੋਕਾਂ ਦੀਆਂ। ਉਹ ਇੱਕ ਇਸ ਦਾ ਲੇਖ ਹੈ, ਉਹ ਤਾਂ ਆਮਨਾ ਨਾਲ ਮੁਲਾਕਾਤ ਹੈ। ਇੱਕ ਔਰਤ ਦਾ ਉਹਦਾ ਨਾਂ ਆਮਨਾ ਹੈ। ਜਦੋਂ ਇਹ ਪੈਥੋਲੋਜੀਕਲ ਕਾਨਫਰੰਸ ਤੇ ਜਾਂਦੇ ਨੇ ਤਾਂ ਆਮਨਾ ਇਹਨਾਂ ਨੂੰ ਆਪਣੇ ਦੋਸਤ ਦੇ ਕੋਲ ਆਪਣੀ ਕਾਰ 'ਚ ਛੱਡਣ ਜਾਂਦੀ ਹੈ ਤੇ ਉਹ ਸੰਖੇਪ ਜਿਹੜੀ ਉਹਨਾਂ ਨਾਲ ਗੱਲਾਂ ਕਰਦੇ ਨੇ ਆਮਨਾ ਨਾਲ। ਤੇ ਆਮਨਾ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਇੰਡੀਅਨ ਲੋਕ ਬੜੇ ਚੰਗੇ ਲੱਗਦੇ ਨੇ, ਖਾਸ ਤੌਰ ਤੇ ਸਰਦਾਰ। ਤੋ ਡਾਕਟਰ ਬੱਲ ਆਪਣੇ ਦੋਸਤ ਦੇ ਘਰ ਪਹੁੰਚ ਜਾਂਦੇ, ਫਿਰ ਉਹਨਾਂ ਨੂੰ 2-2.5 ਘੰਟੇ ਲੱਗਣੇ ਆ। ਤੇ ਆਮਨਾ ਕਹਿੰਦੀ ਹੈ ਕਿ ਮੈਂ ਤੁਹਾਨੂੰ 2-2.5 ਘੰਟੇ ਮੈਂ ਉਡੀਕ ਲੈਂਦੀ ਹੈ। ਪਰ ਇਹਨਾਂ ਨੇ ਸੋਚਿਆ ਕਿ ਮੇਰੇ ਲਈ ਕੋਈ 2-2.5 ਘੰਟੇ ਕਿਉਂ ਬੈਠੇ? ਇਹਨਾਂ ਨੇ ਕਿਹਾ ਤੁਸੀਂ ਜਾਓ, ਮੈਂ ਆ ਜਾਵਾਂਗਾ। ਤੇ ਉੱਥੇ ਆਮਨਾ ਨੇ ਜਿਹੜਾ ਉਹਨਾਂ ਨੂੰ ਇੱਕ ਸੰਕੇਤ ਦਿੱਤਾ ਹੈ, ਉਹ ਇਸ ਤਰ੍ਹਾਂ ਦੀ ਸੀ ਕਿ ਆਮਨਾ ਜਿਹੜੀ ਸੀ ਇਹਨਾਂ ਨਾਲ ਹੋਰ ਗੱਲਬਾਤ ਕਰਨਾ ਚਾਹੁੰਦੀ ਸੀ ਤੇ ਲੇਖਕ ਵੀ ਜਿਹੜਾ ਹੈ ਉਹਨਾਂ ਨਾਲ ਗੱਲ ਕਰਨਾ ਚਾਹੁੰਦਾ ਸੀ, ਪਰ ਸਮਾਂ ਇੰਨਾ ਥੋੜ੍ਹਾ ਸੀ ਕਿ ਉਹ ਵੀ ਗੱਲ ਨਹੀਂ ਕਰ ਸਕੇ, ਡਾਕਟਰ ਬੱਲ ਵੀ ਗੱਲ ਨਹੀਂ ਕਰ ਸਕੇ, ਔਰ ਬੜਾ ਇੱਕ ਦੁਖਾਂਤ ਜਿਹਾ ਵਾਪਰਦਾ ਹੈ। ਉੱਥੇ ਸਾਨੂੰ ਆਮਨਾ ਨਾਲ ਹਮਦਰਦੀ ਹੁੰਦੀ ਹੈ ਕਿ ਕਾਸ਼ ਥੋੜ੍ਹਾ ਸਮਾਂ ਹੋਰ ਹੁੰਦਾ, ਉਹ ਆਮਨਾ ਨੂੰ ਮਿਲ ਲੈਂਦੇ, ਆਮਨਾ ਉਹਨਾਂ ਨੂੰ ਮਿਲ ਲੈਂਦੀ। ਤੋ ਇੱਕ ਇਹਨਾਂ ਦਾ ਲੇਖ ਜਿਹੜਾ ਹੈ ਬਾਪੂ ਸੰਤਾ ਸਿੰਘ ਬਾਰੇ, ਇਹਨਾਂ ਨੇ ਲਿਖਿਆ ਕਿ ਮੇਰੇ ਬਾਪੂ ਜੀ ਕਿਰਤੀ ਕਾਰੀਗਰ ਸੀ ਤੇ ਉਹ ਕਈ ਤਰ੍ਹਾਂ ਦੇ ਕੰਮ ਕਰਕੇ ਪੰਜਾਬ ਜਿਹੜਾ ਪੰਜਾਬ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਉਹ ਮਿਸਤਰੀ ਪੁਣੇ ਦਾ ਕੰਮ ਵੀ ਕਰਦੇ ਸੀ। ਤੇ ਅਖੀਰ 'ਚ ਇਹਨਾਂ ਨੇ ਲਿਖਿਆ ਕਿ ਬਾਪੂ ਸੰਤਾ ਸਿੰਘ ਤੇਰੀ ਦੇਸੀ ਕਾਂਜੀ ਨੂੰ ਸਲਾਮ। ਮੈਂ ਸਮਝਦਾ ਕਿ ਉਹਨਾਂ ਦੇ ਪਿਤਾ ਜੀ ਵਿੱਚੋਂ ਮੈਨੂੰ ਉਹਨਾਂ ਦਾ ਭਾਈ ਲਾਲੋ ਦਾ ਜਿਹੜਾ ਚਿਹਰਾ ਹੈ ਉਹ ਸਾਫ਼ ਨਜ਼ਰ ਆਉਂਦਾ ਹੈ। ਤੇ ਹੋਰ ਬੜੇ ਇਹਨਾਂ ਦੇ ਲੇਖ ਨੇ। ਮੈਂ ਪਹਿਲਾਂ ਹੀ ਕਿਹਾ ਕਿ ਜਿਹੜਾ ਲੇਖਕ ਹੁੰਦਾ ਹੈ ਉਹ ਤਾਂ ਹਰ ਘਟਨਾ ਤੋਂ ਕੋਈ ਨਾ ਕੋਈ ਅਰਥ ਕੱਢ ਲੈਂਦਾ ਹੈ, ਹਰ ਛੋਟੀ ਮੋਟੀ ਘਟਨਾ ਨੂੰ ਵੱਡੀ ਬਣਾ ਦਿੰਦਾ ਹੈ। ਤੋ ਬਹੁਤ ਸਾਰੇ ਲੇਖ ਨੇ, ਬਹੁਤ ਗੱਲਾਂ ਹੋ ਸਕਦੀਆਂ ਨੇ, ਪਰ ਹੋਰ ਵਿਦਵਾਨ ਸੱਜਣ ਬੈਠੇ ਨੇ, ਉਹਨਾਂ ਨੇ ਪੁਸਤਕ ਬਾਰੇ ਬੋਲਣਾ, ਬਾਕੀ ਗੱਲਾਂ ਅਸੀਂ ਉਹਨਾਂ ਲਈ ਛੱਡ ਦਿੰਦੇ ਹਾਂ। ਤੋ ਮੈਂ ਇੰਨਾ ਕਹਿੰਦਾ ਹੋਇਆ ਤੁਹਾਡੇ ਸਭ ਤੋਂ ਪ੍ਰਧਾਨਗੀ ਮੰਡਲ ਤੋਂ ਖਿਮਾ ਮੰਗਦਾ। ਬਹੁਤ
ਬਹੁਤ ਸ਼ੁਕਰੀਆ ਡਾਕਟਰ ਅਵਤਾਰ ਸਿੰਘ ਪਤੰਗ ਜੀ, ਤੁਸੀਂ ਬਹੁਤ ਵਿਸਥਾਰਪੂਰਵਕ ਇਸ ਕਿਤਾਬ ਬਾਰੇ ਔਰ ਇਹਦੇ ਕੰਟੈਂਟ ਬਾਰੇ ਚਾਨਣਾ ਪਾਇਆ ਤੇ ਨਾਲ।